ਮਹਾਂਪੁਰਸ਼ੋ, ਪਹਿਲਾਂ ਤਾਂ ਜੈ ਬਾਬੇ ਦੀ।
ਜੈ।
ਹਾਂਜੀ, ਕੀ ਨਾਮ ਆਪਣਾ ਜੀ?
ਅਜੀਤ ਸਿੰਘ ਜੀ।
ਇਹ ਜਿਹੜੀ ਸੇਵਾ ਚੱਲ ਰਹੀ ਹੈ, ਕਿਸ ਸੰਬੰਧ ਵਿੱਚ ਚੱਲ ਰਹੀ ਹੈ?
ਇਹ ਜੀ ਮੇਲੇ ਦੀ ਸੇਵਾ ਚੱਲ ਰਹੀ ਆ। ਸ਼ੈੱਡ ਪਾਉਣਾ ਚਾਹੁੰਦੇ ਆ। ਪਿੰਡ ਗੁਰਦਿੱਤੀ ਵਾਲਾ ਹੈਡ ਤੇ ਸੇਵਾ ਚੱਲ ਰਹੀ ਪੀਰ ਬਾਬੇ ਦੀ। ਸੇਵਾ ਹੀ ਕਰਨੀ ਚਾਹੁੰਦੇ ਆ, ਸਾਰੇ ਸੰਗਤ ਦੇ ਸਹਿਯੋਗ ਨਾਲ ਇਹ ਸ਼ੈੱਡ ਸੋਹਣਾ ਪੈ ਜਾਵੇ। ਅੱਗੇ ਮੇਲਾ ਆਉਣ ਵਾਲਾ, ਮੇਲੇ ਤੋਂ ਪਹਿਲਾਂ ਪਹਿਲਾਂ ਸ਼ੈੱਡ ਪੈ ਜਾਵੇ, ਛਾਂ ਬਣ ਜੇ। ਤੇ ਛਾਂ ਤੋਂ ਬਹੁਤ ਦਿੱਕਤ ਆਉਂਦੀ ਸੰਗਤ ਨੂੰ, ਸੰਗਤ ਬਹਿੰਦੀ ਤੇ ਪੈਰ ਸੜਦੇ ਆ। ਇਹ ਅਸੀਂ ਸੰਗਤ ਅੱਗੇ ਸਾਰੇ ਅੱਗੇ ਬੇਨਤੀ ਕਰਦੇ ਆ, ਸਾਰੇ ਜਣੇ ਆਣ ਕੇ ਸੇਵਾ ਲਈ ਪਾਓ ਤੇ ਆਪਾਂ ਸ਼ੈੱਡ ਪਾਈਏ ਤੇ ਬਾਬੇ ਦੀ ਜਗ੍ਹਾ ਸੋਹਣੀ ਬਣਾਈ ਜਾਵੇ। ਸਾਉਣ ਦੇ ਲਾਸਟ ਐਤਵਾਰ ਮੇਲਾ ਬਾਬੇ ਦਾ। ਜੈ ਪੀਰਾਂ ਦੀ, ਜੈ ਪੀਰਾਂ ਦੀ।
ਇਹ ਕਿਹੜੇ ਬਾਬਾ ਜੀ ਦਾ ਦਰਬਾਰ ਹੈ ਜੀ?
ਇਹ ਬਾਬਾ ਪੀਰ ਲ- ਲੱਖਾਂ ਦੇ ਦਾਤੇ ਦਾ ਤੇ ਖਵਾਜਾ ਪੀਰ ਪਾਤਸ਼ਾਹ ਦਾ ਜੀ।
ਠੀਕ, ਤੁਸੀਂ ਇੱਥੋਂ ਦੇ ਸੇਵਾਦਾਰ ਹੋ ਜੀ?
ਸੇਵਾਦਾਰ ਤਾਂ ਮੁੱਖ ਹੋਰ ਆ ਤੇ ਇਹ ਤਾਂ ਸਹਿਯੋਗ ਦੇਣ ਜੋਗੇ ਸੇਵਾਦਾਰ ਆ ਜੀ।
ਠੀਕ ਹੈ ਜੀ।
ਸੇਵਾ।